ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਜਿਹੜਾ ਵੀ ਇਸ ਦਰ ਦੇ ਉੱਤੇ ਸ਼ਰਧਾ ਦੇ ਨਾਲ ਆ ਗਿਆ ਤੇ ਆ ਕੇ ਅਰਦਾਸ ਕੀਤੀ ਤੇ ਫਿਰ ਜਾਪ ਕੀਤਾ, ਫਿਰ ਖੰਡੇ ਵਾਲੇ ਬਾਪੂ ਨੇ ਉਹਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੱਤੀਆਂ, ਉਹਨਾਂ ਨੂੰ ਕਦੇ ਖਾਲੀ ਨਹੀਂ ਮੋੜਿਆ। ਕਹਿੰਦੇ ਨੇ ਕਿ ਜ਼ਿੰਦਗੀ ਦੀ ਹਰ ਠੋਕਰ ਨੇ ਬਸ ਇੱਕ ਹੀ ਸਬਕ ਸਿਖਾਇਆ, ਰਸਤਾ ਜਿਸ ਤਰ੍ਹਾਂ ਦਾ ਵੀ ਹੋਵੇ ਪਰ ਆਪਣੇ ਪੈਰਾਂ ਦੇ ਕਦਮਾਂ ਤੇ ਭਰੋਸਾ ਰੱਖੋ। ਜ਼ਿਆਦਾ ਲੜਾਈ ਅਕਸਰ ਰਿਸ਼ਤਿਆਂ ਨੂੰ ਖਰਾਬ ਕਰ ਦਿੰਦੀ ਹੈ, ਇਸ ਲਈ ਕਦੇ-ਕਦੇ ਚੁੱਪ ਰਹਿਣਾ ਹੀ ਬਿਹਤਰ ਹੁੰਦਾ ਹੈ। ਇਸ ਦੁਨੀਆ ਵਿੱਚ ਕੋਈ ਕਿਸੇ ਦਾ ਹਮਦਰਦ ਨਹੀਂ ਹੁੰਦਾ। ਲੋਕ ਦਾਹ ਸੰਸਕਾਰ ਕਰਨ ਤੇ ਸਾਥ ਹੀ ਹੁੰਦੇ ਨੇ, ਉਹ ਵੀ ਤਾਂ ਆਪਣੀ ਮੌਜੂਦਗੀ ਗਿਣਾਉਣ ਵਾਸਤੇ। ਸਹੀ ਟਾਈਮ ਤੇ ਸਹੀ ਗੱਲ ਸਮਝਣ ਵਾਲਾ ਅਤੇ ਗਲਤ ਟਾਈਮ ਤੇ ਸਹੀ ਗੱਲ ਨੂੰ ਸਮਝਾਉਣ ਵਾਲਾ ਬਹੁਤ ਹੀ ਮੁਸ਼ਕਲ ਨਾਲ ਮਿਲਦਾ ਹੈ। ਸਾਥ ਦੇਣ ਦਾ ਹੁਨਰ ਜਿੰਦਰੇ ਤੋਂ ਸਿੱਖੋ, ਆਪ ਟੁੱਟ ਜਾਂਦਾ ਪਰ ਚਾਬੀ ਨੂੰ ਨਹੀਂ ਬਦਲਦਾ। ਦੁਨੀਆ ਵਿੱਚ ਕਿਸੇ ਦੇ ਉੱਪਰ ਹੱਦ ਤੋਂ ਜ਼ਿਆਦਾ ਨਿਰਭਰ ਨਾ ਰਹੋ, ਕਿਉਂਕਿ ਜਦੋਂ ਤੁਸੀਂ ਕਿਸੇ ਦੀ ਪਰਛਾਈ ਦੇ ਥੱਲੇ ਹੁੰਦੇ ਹੋ ਤਾਂ ਤੁਹਾਨੂੰ ਆਪਣੀ ਪਰਛਾਈ ਨਜ਼ਰ ਨਹੀਂ ਆਉਂਦੀ। ਜੀਵਨ ਇੱਕ ਚੱਲਦੀ ਨਦੀ ਹੈ, ਇਸ ਲਈ ਹਰ ਸਥਿਤੀ ਵਿੱਚ ਅੱਗੇ ਵਧੋ। ਜੋ ਅਸੀਂ ਦੂਸਰਿਆਂ ਨੂੰ ਦੇਵਾਂਗੇ ਉਹੀ ਸਾਡੇ ਕੋਲ ਵਾਪਸ ਆਵੇਗਾ, ਚਾਹੇ ਉਹ ਮਾਨ ਸਨਮਾਨ ਹੋ, ਚਾਹੇ ਉਹ ਧੋਖਾ। ਕਦੇ ਵੀ ਅਸਫਲ ਹੋਣ ਦੇ ਡਰ ਤੋਂ ਕਿਸੇ ਕੰਮ ਨੂੰ ਨਾ ਛੱਡਣਾ, ਕਿਉਂਕਿ ਕੋਸ਼ਿਸ਼ ਨਾ ਕਰਨ ਦਾ ਅਫਸੋਸ ਅਸਫਲ ਹੋ ਜਾਣ ਤੋਂ ਜ਼ਿਆਦਾ ਦੁੱਖ ਦਿੰਦਾ ਹੈ। ਰਾਸਤੇ ਤਾਂ ਹਰ ਜਗ੍ਹਾ ਤੇ ਹੁੰਦੇ ਨੇ, ਨਿਰਭਰ ਤੁਹਾਡੇ ਤੇ ਹੁੰਦਾ ਹੈ ਕਿ ਪਾਰ ਕਰਨਾ ਹੈ ਜਾਂ ਫਿਰ ਉਡੀਕ ਕਰਨੀ ਹੈ। ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਉਹੀ ਹੁੰਦੀ ਹੈ ਜਿਸ ਗਲਤੀ ਤੋਂ ਤੁਸੀਂ ਕੁਝ ਸਿੱਖ ਨਹੀਂ ਜਾਂਦੇ। ਗੁੱਸੇ ਤੇ ਟਾਈਮ ਤੇ ਬਰਦਾਸ਼ਤ ਦਾ ਇੱਕ ਪਲ ਤੁਹਾਨੂੰ ਜ਼ਿੰਦਗੀ ਭਰ ਸ਼ਰਮਿੰਦਾ ਹੋਣ ਤੋਂ ਬਚਾ ਲੈਂਦਾ ਹੈ। ਜੇਕਰ ਕਈ ਪਰਿਸਥਿਤੀਆਂ ਵਿੱਚ ਤੁਹਾਡੀ ਪਕੜ ਮਜ਼ਬੂਤ ਹੈ ਤਾਂ ਜ਼ਹਿਰ ਕੱਢਣ ਵਾਲੇ ਵੀ ਤੁਹਾਡਾ ਕੁਝ ਨਹੀਂ ਵਿਗਾੜ ਸਕਦੇ। ਜਿਸ ਰਾਹ 'ਤੇ ਤੁਸੀਂ ਇਕੱਲੇ ਰਹਿ ਜਾਂਦੇ ਹੋ ਤਾਂ ਸਮਝ ਲੈਣਾ ਕਿ ਸਹੀ ਰਸਤੇ 'ਤੇ ਚੱਲ ਰਹੇ ਹੋ, ਕਿਉਂਕਿ ਸੱਚ ਦੇ ਰਾਹ 'ਤੇ ਆਪਣੇ ਵਿਚਾਰਾਂ ਤੋਂ ਇਲਾਵਾ ਕੋਈ ਸਾਥ ਨਹੀਂ ਦਿੰਦਾ। ਜਿੱਥੇ ਕੋਸ਼ਿਸ਼ਾਂ ਦਾ ਕੱਦ ਬੜਾ ਹੁੰਦਾ ਹੈ, ਉੱਥੇ ਨਸੀਬਾਂ ਨੂੰ ਵੀ ਝੁਕਣਾ ਪੈਂਦਾ ਹੈ। ਕਿਸੇ ਨੇ ਪੁੱਛਿਆ, ਗੁੱਸਾ ਕੀ ਹੈ? ਤਾਂ ਜਵਾਬ ਮਿਲਿਆ, ਕਿਸੇ ਦੂਜੇ ਦੀ ਗਲਤੀ ਦੀ ਸਜ਼ਾ ਆਪਣੇ ਆਪ ਨੂੰ ਦੇਣਾ। ਮੈਨੂੰ ਮੇਰੇ ਉੱਪਰ ਉਂਗਲੀ ਉਠਾਉਣ ਵਾਲੇ ਲੋਕ ਬਹੁਤ ਚੰਗੇ ਲੱਗਦੇ ਨੇ, ਕਿਉਂਕਿ ਉਹ ਆਪਣੇ ਬਾਰੇ ਘੱਟ ਤੇ ਮੇਰੇ ਬਾਰੇ ਜ਼ਿਆਦਾ ਸੋਚਦੇ ਨੇ। ਉੱਚੀ ਉੱਡਣ ਵਾਲੇ ਪੰਛੀ ਕਦੇ ਵੀ ਹੰਕਾਰ ਨਹੀਂ ਕਰਦੇ, ਕਿਉਂਕਿ ਉਹ ਵੀ ਜਾਣਦੇ ਨੇ ਕਿ ਆਸਮਾਨ ਵਿੱਚ ਬੈਠਣ ਦੀ ਜਗ੍ਹਾ ਨਹੀਂ ਹੁੰਦੀ।
ਛੱਡ ਦਿੱਤਾ ਮੈਂ ਲੋਕਾਂ ਦੇ ਪਿੱਛੇ ਚੱਲਣਾ, ਕਿਉਂਕਿ ਮੈਂ ਜਿਹਨੂੰ ਜਿੰਨੀ ਜ਼ਿਆਦਾ ਇੱਜ਼ਤ ਦਿੱਤੀ, ਉਹਨੇ ਮੈਨੂੰ ਓਨਾ ਹੀ ਗਿਰਿਆ ਹੋਇਆ ਸਮਝਿਆ। ਜਿਸ ਵਿਅਕਤੀ ਨੂੰ ਸੱਚ ਬੋਲਣ ਦੀ ਆਦਤ ਹੁੰਦੀ ਹੈ, ਲੋਕ ਸਭ ਤੋਂ ਜ਼ਿਆਦਾ ਉਸ ਨੂੰ ਹੀ ਗਲਤ ਸਮਝਦੇ ਨੇ। ਕਦੇ-ਕਦੇ ਲੋਕ ਇਸ ਲਈ ਵੀ ਜਲਣ ਲੱਗ ਜਾਂਦੇ ਨੇ ਕਿ ਤੁਹਾਡੀਆਂ ਸੱਚੀਆਂ ਗੱਲਾਂ ਉਹਨਾਂ ਨੂੰ ਕੌੜੀਆਂ ਲੱਗਦੀਆਂ ਨੇ। ਰਿਸ਼ਤਿਆਂ ਦੀ ਸ਼ੁਰੂਆਤ ਕਰਨ ਲਈ ਪਤਾ ਨਹੀਂ ਕਿੰਨੀਆਂ ਕੁ ਰਾਤਾਂ ਨਿਕਲ ਜਾਂਦੀਆਂ ਨੇ, ਜਦ ਕਿ ਖਤਮ ਕਰਨ ਲਈ ਕੇਵਲ ਇੱਕ ਹੀ ਸ਼ਬਦ ਨਿਕਲਦਾ ਹੈ ਅਤੇ ਚੀਜ਼ ਖਤਮ ਹੋ ਜਾਂਦੀ ਹੈ। ਤਾਰੀਫ ਚਿਹਰੇ ਦੀ ਨਹੀਂ, ਸਗੋਂ ਚਰਿੱਤਰ ਦੀ ਹੋਣੀ ਚਾਹੀਦੀ ਹੈ, ਕਿਉਂਕਿ ਚੰਗਾ ਚਿਹਰਾ ਬਣਾਉਣ ਲਈ ਕੁਝ ਹੀ ਟਾਈਮ ਲੱਗਦਾ ਹੈ, ਪਰ ਚੰਗਾ ਚਰਿੱਤਰ ਬਣਾਉਣ ਲਈ ਪੂਰੀ ਜ਼ਿੰਦਗੀ। ਲੋਕ ਕਹਿੰਦੇ ਨੇ ਜਦ ਕੋਈ ਆਪਣਾ ਦੂਰ ਚਲਾ ਜਾਂਦਾ ਗਾ ਤਾਂ ਬੜਾ ਦਰਦ ਹੁੰਦਾ ਏ, ਪਰ ਜ਼ਿਆਦਾ ਦਰਦ ਤਾਂ ਜਦ ਹੁੰਦਾ ਏ ਜਦ ਕੋਈ ਆਪਣਾ ਸਾਡੇ ਕੋਲ ਹੋ ਕੇ ਦੂਰੀਆਂ ਬਣਾ ਲਵੇ। ਚਿੰਤਾ ਕਰਨ ਨਾਲ ਆਉਣ ਵਾਲੀ ਪਰੇਸ਼ਾਨੀ ਦੂਰ ਹੋਵੇ ਜਾਂ ਨਾ ਹੋਵੇ, ਪਰ ਹੁਣ ਦਾ ਸਕੂਨ ਜ਼ਰੂਰ ਚਲਾ ਜਾਂਦਾ ਏ। ਫਲਾਂ ਤੋਂ ਸਿੱਖੋ ਜੋ ਨਮਕ ਲਗਾਉਣ ਤੇ ਆਪਣਾ ਸਵਾਦ ਵਧਾ ਦਿੰਦੇ ਨੇ। ਇੱਕ ਵਿਅਕਤੀ ਹੈ ਜੋ ਮਿੱਠਾ ਖਾਣ ਤੋਂ ਬਾਅਦ ਵੀ ਜ਼ਹਿਰ ਕੱਢਦਾ ਏ। ਕੁਝ ਰਿਸ਼ਤਿਆਂ ਨੂੰ ਪਰਮਾਤਮਾ ਖਰਾਬ ਕਰ ਦਿੰਦਾ ਏ ਕਿਉਂਕਿ ਤੁਹਾਡੀ ਜ਼ਿੰਦਗੀ ਖਰਾਬ ਨਾ ਹੋਵੇ। ਜ਼ਰੂਰਤ ਦੇ ਮੁਤਾਬਕ ਜ਼ਿੰਦਗੀ ਜਿਉਵੋ, ਖੁਆਇਸ਼ ਦੇ ਮੁਤਾਬਕ ਨਹੀਂ, ਕਿਉਂਕਿ ਜ਼ਰੂਰਤ ਤਾਂ ਫਕੀਰ ਦੀ ਵੀ ਪੂਰੀ ਹੋ ਜਾਂਦੀ ਹੈ ਅਤੇ ਖੁਆਇਸ਼ ਰਾਜਿਆਂ ਮਹਾਰਾਜਿਆਂ ਦੀ ਵੀ ਅਧੂਰੀ ਰਹਿ ਜਾਂਦੀ ਹੈ। ਮੈਂ ਕਈ ਵਾਰ ਆਪਣੇ ਆਪ ਨੂੰ ਪੁੱਛਦੀ ਹਾਂ ਕਿ ਜਿੰਨੀ ਮੈਂ ਖੁਸ਼ ਦਿਖਦੀ ਹਾਂ, ਉਨੀ ਖੁਸ਼ ਰਹਿੰਦੀ ਕਿਉਂ ਨਹੀਂ? ਜ਼ਿੰਦਗੀ ਪਤਾ ਨਹੀਂ ਕਿੰਨੇ ਮੋੜ ਲੈਂਦੀ ਹੈ, ਹਰ ਮੋੜ ਤੇ ਨਵੇਂ ਸਵਾਲ ਦਿੰਦੀ ਹੈ। ਲੱਭਦੇ ਰਹਿੰਦੇ ਹਾਂ ਹਰ ਸਵਾਲ ਜ਼ਿੰਦਗੀ ਭਰ ਅਤੇ ਜਵਾਬ ਮਿਲ ਜਾਵੇ ਤਾਂ ਫਿਰ ਜ਼ਿੰਦਗੀ ਸਵਾਲ ਬਦਲ ਦਿੰਦੀ ਹੈ। ਜਦ ਜ਼ਿੰਦਗੀ ਤੁਹਾਨੂੰ ਦੁਬਾਰਾ ਮੌਕਾ ਦੇਵੇ ਤਾਂ ਪੁਰਾਣੀ ਗਲਤੀ ਨੂੰ ਦੁਬਾਰਾ ਕਰਨ ਦੀ ਗਲਤੀ ਕਦੇ ਨਾ ਕਰਨਾ। ਬੁਰੀ ਕਿਸਮਤ ਤੇ ਕਦੇ ਵੀ ਰੋਣਾ ਨਹੀਂ, ਕਿਉਂਕਿ ਸਵੇਰ ਉਹਨਾਂ ਦੀ ਵੀ ਹੁੰਦੀ ਹੈ ਜਿਨ੍ਹਾਂ ਦੇ ਦਿਨ ਖਰਾਬ ਹੁੰਦੇ ਨੇ। ਕਦੇ ਵੀ ਉਦਾਸ ਨਾ ਹੋਣਾ, ਜ਼ਿੰਦਗੀ ਅਚਾਨਕ ਕਿਸੇ ਤੋਂ ਵੀ ਚੰਗਾ ਮੋੜ ਲੈ ਲੈਂਦੀ ਹੈ। ਲੋਕਾਂ ਨੂੰ ਟਾਈਮ ਦੇਣਾ ਸਿੱਖੋ, ਰਿਸ਼ਤਾ ਆਪਣੇ ਆਪ ਮਜ਼ਬੂਤ ਹੋ ਜਾਵੇਗਾ। ਅਕਸਰ ਇਕੱਲੇਪਣ ਤੋਂ ਉਹੀ ਲੰਘਦਾ ਜੋ ਜ਼ਿੰਦਗੀ ਦੇ ਸਹੀ ਫੈਸਲਿਆਂ ਨੂੰ ਚੁਣਦਾ ਹੈ। ਇਕੱਲੇ ਹੋਣਾ ਅਤੇ ਇਕੱਲੇ ਰੋਣਾ ਕਈ ਵਾਰ ਇਨਸਾਨ ਨੂੰ ਬਹੁਤ ਮਜ਼ਬੂਤ ਬਣਾ ਦਿੰਦਾ ਹੈ। ਜੇਕਰ ਤੁਸੀਂ ਚੰਗੇ ਰਿਸ਼ਤੇ ਚਾਹੁੰਦੇ ਹੋ ਤਾਂ ਉਹਨਾਂ ਨੂੰ ਬੜੀ ਗਹਿਰਾਈ ਨਾਲ ਨਿਭਾਓ। ਬਹੁਤ ਸੋਹਣੇ ਮੋਤੀ ਕਦੇ ਵੀ ਕਿਨਾਰੇ ਤੇ ਨਹੀਂ ਮਿਲਦੇ। ਆਪਣੀ ਖੁਸ਼ੀਆਂ ਆਪਣੇ ਤੱਕ ਹੀ ਰੱਖੋ। ਅੱਜ ਕੱਲ੍ਹ ਲੋਕਾਂ ਦੀ ਨਜ਼ਰ ਬਹੁਤ ਜਲਦੀ ਲੱਗ ਜਾਂਦੀ ਹੈ। ਦੁਨੀਆ ਦੀ ਹਕੀਕਤ ਇਹੀ ਹੈ ਕਿ ਅੱਜ ਕੱਲ੍ਹ ਸੱਚੇ ਇਨਸਾਨ ਨੂੰ ਹਮੇਸ਼ਾ ਝੂਠੇ ਇਨਸਾਨ ਤੋਂ ਜ਼ਿਆਦਾ ਸਫਾਈ ਦੇਣੀ ਪੈਂਦੀ ਹੈ। ਉਸ ਵਿਅਕਤੀ ਦੇ ਰੋਗ ਦੀ ਕੋਈ ਦਵਾਈ ਨਹੀਂ ਹੁੰਦੀ ਜੋ ਦੂਜਿਆਂ ਦੀ ਤਰੱਕੀ ਨੂੰ ਦੇਖ ਕੇ ਜਲਦਾ ਹੋਵੇ। ਬਹੁਤ ਮਜ਼ਬੂਤ ਹੋ ਜਾਂਦੇ ਨੇ ਉਹ ਲੋਕ ਜਿਨ੍ਹਾਂ ਕੋਲ ਖੋਹਣ ਲਈ ਕੁਝ ਵੀ ਨਹੀਂ ਹੁੰਦਾ। ਕੁਝ ਰਿਸ਼ਤੇ ਟੁੱਟ ਜ਼ਰੂਰ ਜਾਂਦੇ ਨੇ, ਪਰ ਖਤਮ ਕਦੇ ਨਹੀਂ ਹੁੰਦੇ।
ਕੁਝ ਗਲਤੀਆਂ ਨੂੰ ਮਾਫ਼ ਕਰਨਾ ਤੁਹਾਡੀ ਸਭ ਤੋਂ ਵੱਡੀ ਗਲਤੀ ਹੁੰਦੀ ਹੈ। ਚੰਗੇ ਵਿਅਕਤੀ ਵਿੱਚ ਬੁਰਾਈ ਜ਼ਰੂਰ ਹੁੰਦੀ ਹੈ ਕਿ ਉਹ ਸਭ ਨੂੰ ਚੰਗਾ ਸਮਝ ਲੈਂਦੇ ਨੇ। ਸਰੀਰ ਵਧੀਆ ਹੋ ਜਾਂ ਨਾ ਹੋ, ਪਰ ਸ਼ਬਦਾਂ ਦਾ ਵਧੀਆ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਲੋਕ ਚਿਹਰੇ ਨੂੰ ਭੁੱਲ ਜਾਂਦੇ ਨੇ ਪਰ ਸ਼ਬਦਾਂ ਨੂੰ ਕਦੇ ਨਹੀਂ ਭੁੱਲਦੇ। ਝੂਠੀਆਂ ਸਹੁੰਆਂ ਨਾਲ ਇਨਸਾਨ ਕਦੇ ਨਹੀਂ ਮਰਦਾ, ਪਰ ਭਰੋਸਾ ਜ਼ਰੂਰ ਮਰ ਜਾਂਦਾ ਹੈ। ਆਪਣੇ ਆਲਸ ਨੂੰ ਅੱਜ ਤੋਂ ਹੀ ਹਟਾਉਣਾ ਸ਼ੁਰੂ ਕਰ ਦਿਓ, ਨਹੀਂ ਤਾਂ ਇਹ ਹੌਲੀ-ਹੌਲੀ ਤੁਹਾਨੂੰ ਬਰਬਾਦ ਕਰ ਦੇਵੇਗਾ। ਜੇਕਰ ਸਫਲਤਾ ਦੇ ਦਰਵਾਜ਼ੇ ਤੱਕ ਪਹੁੰਚਣਾ ਹੈ ਤਾਂ ਉਸਦੇ ਲਈ ਮਿਹਨਤ ਦੀ ਚਾਬੀ ਨੂੰ ਘੁਮਾਉਣਾ ਹੀ ਪੈਂਦਾ ਹੈ। ਭੀੜ ਵਿੱਚ ਰੌਲਾ ਪਾਉਣ ਵਾਲੇ ਭੀੜ ਵਿੱਚ ਹੀ ਰਹਿ ਜਾਂਦੇ ਨੇ। ਸਫਲ ਤਾਂ ਉਹ ਹੁੰਦੇ ਨੇ ਜਿਹੜੇ ਚੁੱਪ ਰਹਿ ਕੇ ਮਿਹਨਤ ਕਰ ਲੈਂਦੇ ਨੇ। ਜ਼ਿੰਦਗੀ ਦਾ ਮਜ਼ਾ ਆਪਣੇ ਤਰੀਕੇ ਨਾਲ ਹੀ ਲੈਣਾ ਚਾਹੀਦਾ ਹੈ। ਲੋਕਾਂ ਦੀ ਖੁਸ਼ੀ ਦੇ ਚੱਕਰ ਵਿੱਚ ਤਾਂ ਸ਼ੇਰ ਨੂੰ ਵੀ ਸਰਕਸ ਵਿੱਚ ਨੱਚਣਾ ਪੈਂਦਾ ਹੈ। ਕੁਝ ਲੋਕਾਂ ਨੂੰ ਛੱਡਣਾ ਇਸ ਲਈ ਜ਼ਰੂਰੀ ਹੋ ਜਾਂਦਾ ਹੈ, ਜੇ ਉਹਨਾਂ ਨੂੰ ਨਾ ਛੱਡਿਆ ਤਾਂ ਉਹ ਤੁਹਾਨੂੰ ਬਰਬਾਦ ਕਰ ਦੇਣਗੇ। ਜ਼ਿਆਦਾ ਬੋਝ ਲੈ ਕੇ ਚੱਲਣ ਵਾਲੇ ਜ਼ਿਆਦਾਤਰ ਡੁੱਬ ਜਾਂਦੇ ਨੇ, ਫਿਰ ਚਾਹੇ ਉਹ ਬੋਝ ਸਮਾਜ ਦਾ ਹੋਵੇ ਜਾਂ ਫਿਰ ਹੰਕਾਰ ਦਾ। ਜੇਕਰ ਕੋਈ ਤੁਹਾਡੇ ਨਾਲ ਰਿਸ਼ਤਾ ਨਹੀਂ ਰੱਖਣਾ ਚਾਹੁੰਦਾ ਤਾਂ ਆਪਣੇ ਆਪ ਨੂੰ ਉਹਦੀ ਜ਼ਿੰਦਗੀ ਵਿੱਚੋਂ ਦੂਰ ਕਰ ਲਵੋ, ਕਿਉਂਕਿ ਸਮਾਂ ਆਪਣੇ ਆਪ ਸਿਖਾ ਦਿੰਦਾ ਹੈ ਉਹਨੂੰ ਕਦਰ ਕਰਨਾ ਤੇ ਤੁਹਾਨੂੰ ਸਬਰ ਕਰਨਾ। ਜ਼ਿੰਦਗੀ ਜਿਉਣੀ ਹੈ ਤਾਂ ਦੁੱਖ ਤਾਂ ਮਿਲਣਗੇ, ਨਹੀਂ ਤਾਂ ਮਰਨ ਤੋਂ ਬਾਅਦ ਜਲਣ ਦਾ ਵੀ ਅਹਿਸਾਸ ਨਹੀਂ ਹੁੰਦਾ। ਉਹ ਵਿਅਕਤੀ ਕਦੇ ਨਹੀਂ ਹਾਰ ਸਕਦਾ ਜਿਹੜਾ ਬਰਦਾਸ਼ਤ ਕਰਨਾ ਜਾਣਦਾ ਹੋਵੇ। ਸੱਚਾਈ ਹਮੇਸ਼ਾ ਚੁੱਪ ਰਹਿਣ ਵਾਲੇ ਵਿਅਕਤੀ ਦੇ ਅੰਦਰ ਹੀ ਮਿਲਦੀ ਹੈ। ਝੂਠ ਬੋਲਣ ਵਾਲੇ ਤਾਂ ਹਮੇਸ਼ਾ ਰੌਲਾ ਪਾਉਂਦੇ ਰਹਿੰਦੇ ਨੇ। ਝੂਠ ਬੋਲਣ 'ਚ ਸਭ ਤੋਂ ਵੱਡੀ ਮੁਸ਼ਕਿਲ ਇਹ ਹੈ ਕਿ ਝੂਠ ਯਾਦ ਰੱਖਣੇ ਪੈਂਦੇ ਨੇ। ਕਿਸੇ ਦਾ ਅਸਲੀ ਰੰਗ ਜਦ ਸਾਹਮਣੇ ਆਉਂਦਾ ਹੈ ਜਦ ਅਸੀਂ ਉਸਦੇ ਮਤਲਬ ਦੇ ਨਹੀਂ ਰਹਿੰਦੇ। ਜ਼ਿੰਦਗੀ ਵਿੱਚ ਆਪਣੇ ਆਪ ਨੂੰ ਕਦੇ ਵੀ ਕਿਸੇ ਇਨਸਾਨ ਨੂੰ ਆਦਤ ਨਾ ਬਣਾਉਣਾ, ਕਿਉਂਕਿ ਇਨਸਾਨ ਬਹੁਤ ਹੀ ਖੁਦਗਰਜ਼ ਹੈ। ਜਦ ਕੋਈ ਵਿਅਕਤੀ ਤੁਹਾਨੂੰ ਪਸੰਦ ਕਰਦਾ ਹੈ ਤਾਂ ਤੁਹਾਡੀ ਬੁਰਾਈ ਭੁੱਲ ਜਾਂਦਾ ਹੈ ਅਤੇ ਜਦ ਤੁਹਾਡੇ ਨਾਲ ਨਫ਼ਰਤ ਕਰਦਾ ਹੈ ਤਾਂ ਤੁਹਾਡੇ ਚੰਗੇ ਹੋਣ ਦਾ ਭੁੱਲ ਜਾਂਦਾ ਹੈ। ਵਿਸ਼ਵਾਸ ਕਿਸੇ ਦੇ ਉੱਪਰ ਇੰਨਾ ਕੁ ਕਰੋ ਕਿ ਉਹ ਤੁਹਾਨੂੰ ਧੋਖਾ ਦੇਣ ਸਮੇਂ ਆਪਣੇ ਆਪ ਨੂੰ ਦੋਸ਼ੀ ਸਮਝਣ ਲੱਗ ਜਾਵੇ ਅਤੇ ਪਿਆਰ ਕਿਸੇ ਨੂੰ ਇੰਨਾ ਕਰੋ ਕਿ ਤੁਸੀਂ ਉਸ ਦੇ ਮਨ ਵਿੱਚ ਹਮੇਸ਼ਾ ਤੁਹਾਨੂੰ ਖੋਹਣ ਦਾ ਡਰ ਬਣਿਆ ਰਹੇ। ਸਮਝਦਾਰ ਵਿਅਕਤੀ ਆਪਣੀ ਸਮਝਦਾਰੀ ਦੀ ਵਜ੍ਹਾ ਨਾਲ ਚੁੱਪ ਹੋ ਜਾਂਦਾ ਹੈ ਅਤੇ ਮੂਰਖ ਵਿਅਕਤੀ ਨੂੰ ਲੱਗਦਾ ਹੈ ਕਿ ਉਹ ਮੇਰੇ ਡਰ ਤੋਂ ਚੁੱਪ ਹੋ ਗਿਆ। ਬੰਦੇ ਦੀ ਸਮਝ ਕੇਵਲ ਇੰਨੀ ਕੁ ਹੈ ਕਿ ਉਸ ਨੂੰ ਜਾਨਵਰ ਕਹੀਏ ਤਾਂ ਉਹ ਗੁੱਸਾ ਹੋ ਜਾਂਦਾ ਹੈ ਤੇ ਜੇ ਉਸ ਨੂੰ ਸ਼ੇਰ ਕਹੀਏ ਤਾਂ ਖੁਸ਼ ਹੋ ਜਾਂਦਾ ਹੈ। ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਮੈਂ ਤੈਨੂੰ ਇਸ ਲਈ ਸਲਾਹ ਨਹੀਂ ਦਿੰਦਾ ਕਿ ਮੈਂ ਜ਼ਿਆਦਾ ਸਮਝਦਾਰ ਹਾਂ, ਬਲਕਿ ਇਸ ਲਈ ਦੇ ਰਿਹਾ ਹਾਂ ਕਿ ਮੈਂ ਜ਼ਿੰਦਗੀ ਵਿੱਚ ਗਲਤੀਆਂ ਤੇਰੇ ਨਾਲੋਂ ਵੱਧ ਕੀਤੀਆਂ ਨੇ।
ਹੰਕਾਰ ਇੱਕ ਮਾਨਸਿਕ ਬਿਮਾਰੀ ਹੈ ਜਿਹਦਾ ਕੋਈ ਇਲਾਜ ਨਹੀਂ। ਇਹਦਾ ਇਲਾਜ ਕੁਦਰਤ ਅਤੇ ਸਮਾਂ ਜ਼ਰੂਰ ਕਰਦੇ ਨੇ। ਜੇਕਰ ਤੁਹਾਨੂੰ ਕੁਝ ਲੋਕ ਪਸੰਦ ਨਹੀਂ ਕਰਦੇ ਤਾਂ ਦੁਖੀ ਹੋਣ ਦੀ ਜ਼ਰੂਰਤ ਨਹੀਂ। ਹੁਣ ਹਰ ਕਿਸੇ ਦੀ ਪਸੰਦ ਚੰਗੀ ਤਾਂ ਨਹੀਂ ਹੁੰਦੀ। ਕੁਝ ਗੱਲ ਸਮਝਾਉਣ ਨਾਲ ਨਹੀਂ, ਸਗੋਂ ਜਦ ਆਪਣੇ ਤੇ ਪੈਂਦੀ ਹੈ ਤਾਂ ਸਮਝ ਆਉਂਦੀ ਹੈ। ਜ਼ਿੰਦਗੀ ਵਿੱਚ ਜਦ ਕੁਝ ਵੱਡਾ ਮਿਲ ਜਾਵੇ ਤਾਂ ਛੋਟੇ ਨੂੰ ਕਦੇ ਨਾ ਭੁੱਲੋ, ਕਿਉਂਕਿ ਜਿੱਥੇ ਸੂਈ ਦਾ ਕੰਮ ਹੋਵੇ ਉੱਥੇ ਤਲਵਾਰ ਕੰਮ ਨਹੀਂ ਕਰਦੀ। ਹਾਲਾਤਾਂ ਨੂੰ ਅਜਿਹਾ ਨਾ ਹੋਣ ਦਿਓ ਕਿ ਤੁਹਾਡੀ ਹਿੰਮਤ ਹਾਰ ਜਾਵੇ, ਬਲਕਿ ਹਿੰਮਤ ਅਜਿਹੀ ਰੱਖੋ ਕਿ ਹਾਲਾਤ ਹਾਰ ਜਾਣ। ਇਸ ਦੁਨੀਆ ਵਿੱਚ ਅਜਿਹਾ ਨਹੀਂ ਕਿ ਦੁੱਖ ਵੱਧ ਗਏ ਨੇ, ਬਲਕਿ ਸੱਚ ਇਹ ਹੈ ਕਿ ਲੋਕਾਂ ਵਿੱਚ ਸਹਿਣਸ਼ੀਲਤਾ ਘਟ ਗਈ ਹੈ। ਜਿਹਨੂੰ ਸਹਿਣਾ ਆ ਗਿਆ, ਉਹਨੂੰ ਰਹਿਣਾ ਆ ਗਿਆ। ਕਿਸੇ ਦਾ ਦਿਲ ਦੁਖਾਉਣਾ ਸਮੁੰਦਰ ਵਿੱਚ ਸਿੱਟੇ ਗਏ ਪੱਥਰ ਦੇ ਸਮਾਨ ਹੈ। ਉਹ ਪੱਥਰ ਅੰਦਰ ਕਿੰਨਾ ਡੂੰਘਾ ਜਾਵੇਗਾ, ਇਹਦਾ ਅੰਦਾਜ਼ਾ ਲਗਾਉਣਾ ਬਹੁਤ ਮੁਸ਼ਕਿਲ ਹੈ। ਜੇਕਰ ਸਮੇਂ ਨਾਲ ਬੁਰੀਆਂ ਆਦਤਾਂ ਨਾ ਬਦਲੀਆਂ ਗਈਆਂ ਤਾਂ ਬੁਰੀਆਂ ਆਦਤਾਂ ਤੁਹਾਡਾ ਸਮਾਂ ਬਦਲ ਦੇਣਗੀਆਂ। ਸੁਪਨੇ ਉਹ ਨਹੀਂ ਹੁੰਦੇ ਜੋ ਨੀਂਦ ਵਿੱਚ ਦੇਖਦੇ ਹੋ, ਸੁਪਨੇ ਉਹ ਨੇ ਜੋ ਤੁਹਾਨੂੰ ਨੀਂਦ ਨਹੀਂ ਆਉਣ ਦਿੰਦੇ। ਖੁਸ਼ ਰਹਿਣਾ ਹੈ ਤਾਂ ਜ਼ਿੰਦਗੀ ਦੇ ਫੈਸਲੇ ਆਪਣੇ ਹਾਲਾਤਾਂ ਨੂੰ ਦੇਖ ਕੇ ਲਓ। ਦੁਨੀਆ ਨੂੰ ਦੇਖ ਕੇ ਜਿਹੜੇ ਫੈਸਲਾ ਲੈਂਦੇ ਨੇ, ਉਹ ਦੁਖੀ ਹੀ ਰਹਿੰਦੇ ਨੇ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਤੁਹਾਡੇ ਕੋਲ ਸਮਾਂ ਨਹੀਂ ਹੈ, ਕਿਉਂਕਿ ਤੁਹਾਨੂੰ ਵੀ ਦਿਨ 'ਚ ਓਨਾ ਹੀ ਸਮਾਂ ਮਿਲਦਾ ਜਿੰਨਾ ਬਾਕੀ ਸਾਰਿਆਂ ਨੂੰ। ਜੇਕਰ ਜ਼ਿੰਦਗੀ ਤੋਂ ਦੁਖੀ ਹੋ ਤਾਂ ਤੁਸੀਂ ਘਰ, ਪਰਿਵਾਰ ਜਾਂ ਦੋਸਤ ਬਦਲਣਾ ਛੱਡ ਦਿਓ। ਬਦਲਣਾ ਹੀ ਹੈ ਤਾਂ ਆਪਣੇ ਆਪ ਨੂੰ ਬਦਲੋ। ਇੱਕ ਵਾਰ ਇੱਕ ਕਾਲਜ ਵਿੱਚ ਚਾਰ ਦੋਸਤ ਪੜ੍ਹਦੇ ਸੀ। ਚਾਰੇ ਇੱਕ ਹੀ ਕਲਾਸ ਵਿੱਚ ਸਨ। ਇਸ ਲਈ ਇਹਨਾਂ ਦੇ ਵਿੱਚ ਦੋਸਤੀ ਜ਼ਿਆਦਾ ਡੂੰਘੀ ਸੀ। ਇੱਕ ਦਿਨ ਕਾਲਜ ਵਿੱਚ ਅਨਾਉਂਸਮੈਂਟ ਕੀਤੀ ਗਈ ਕਿ ਕੁਝ ਦਿਨਾਂ ਬਾਅਦ ਤੁਹਾਡਾ ਪੇਪਰ ਲਿਆ ਜਾਵੇਗਾ, ਪਰੰਤੂ ਇਹ ਗੱਲ ਉਹ ਚਾਰੋਂ ਦੋਸਤ ਭੁੱਲ ਗਏ ਅਤੇ ਪੇਪਰਾਂ ਤੋਂ ਇੱਕ ਦਿਨ ਪਹਿਲਾਂ ਇਹ ਚਾਰੇ ਦੋਸਤ ਪਾਰਟੀ ਕਰਨ ਬਾਹਰ ਚਲੇ ਗਏ। ਅਗਲੇ ਦਿਨ ਜਦ ਚਾਰੇ ਦੋਸਤ ਕਾਲਜ ਗਏ ਤਾਂ ਉਹਨਾਂ ਨੇ ਦੇਖਿਆ ਕਿ ਪੇਪਰ ਦਾ ਟਾਈਮ ਹੀ ਖਤਮ ਹੋ ਗਿਆ। ਤਾਂ ਇਹਨਾਂ ਚਾਰੇ ਦੋਸਤਾਂ ਨੇ ਇੱਕ ਪਲਾਨ ਬਣਾਇਆ ਅਤੇ ਕਾਰ ਦਾ ਕਾਲ ਆਪਣੇ ਕੱਪੜਿਆਂ 'ਤੇ ਲਗਾ ਲਈ ਅਤੇ ਆਪਣੇ ਪ੍ਰਿੰਸੀਪਲ ਦੇ ਕਮਰੇ ਵਿੱਚ ਜਾ ਕੇ ਕਿਹਾ ਤੇ ਸਾਡੀ ਤਾਂ ਕਾਰ ਟਾਇਰ ਪੈਂਚਰ ਹੋ ਗਿਆ ਸੀ, ਇਸ ਲਈ ਅਸੀਂ ਪੇਪਰ ਨਹੀਂ ਦੇ ਪਾਏ। ਪ੍ਰਿੰਸੀਪਲ ਨੇ ਕਿਹਾ, ਠੀਕ ਹੈ, ਤੁਸੀਂ ਕੱਲ੍ਹ ਕਾਲਜ ਆਉਣਾ ਤੇ ਕੱਲ੍ਹ ਨੂੰ ਤੁਹਾਡਾ ਪੇਪਰ ਲਿਆ ਜਾਵੇਗਾ। ਚਾਰੇ ਦੋਸਤ ਖੁਸ਼ ਹੋ ਕੇ ਉੱਥੋਂ ਚਲੇ ਗਏ ਤੇ ਸੋਚਣ ਲੱਗੇ ਕਿ ਅੱਜ ਤਾਂ ਅਸੀਂ ਬਚ ਗਏ। ਇਹਨਾਂ ਚਾਰੇ ਦੋਸਤਾਂ ਨੇ ਰਾਤ ਭਰ ਪੜ੍ਹਾਈ ਕੀਤੀ ਅਤੇ ਜਦ ਅਗਲੇ ਦਿਨ ਪੇਪਰ ਦੇਣ ਗਏ ਤਾਂ ਇਹਨਾਂ ਨੂੰ ਕਿਹਾ ਗਿਆ ਕਿ ਤੁਹਾਡਾ ਚਾਰੋਂ ਦਾ ਪੇਪਰ ਅਲੱਗ-ਅਲੱਗ ਕਲਾਸ ਵਿੱਚ ਲਿਆ ਜਾਵੇਗਾ। ਚਾਰੇ ਦੋਸਤ ਅਲੱਗ-ਅਲੱਗ ਕਲਾਸ ਵਿੱਚ ਬੈਠ ਗਏ, ਪਰ ਜਦ ਇਹਨਾਂ ਦੇ ਹੱਥ ਵਿੱਚ ਕੁਐਸਚਨ ਪੇਪਰ ਆਇਆ, ਜਦ ਇਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਹੀ ਖੁੱਲ੍ਹੀਆਂ ਰਹਿ ਗਈਆਂ, ਕਿਉਂਕਿ ਕੁਐਸਚਨ ਪੇਪਰ ਵਿੱਚ ਸਿਰਫ ਇੱਕ ਹੀ ਸਵਾਲ ਲਿਖਿਆ ਸੀ ਕਿ ਕਾਰ ਦਾ ਕਿਹੜਾ ਟਾਇਰ ਪੈਂਚਰ ਹੋਇਆ ਸੀ। ਚਾਰੇ ਦੋਸਤ ਹੈਰਾਨ ਹੋ ਗਏ ਤਾਂ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਕਿ ਝੂਠ ਨਹੀਂ ਬੋਲਣਾ ਚਾਹੀਦਾ, ਕਿਉਂਕਿ ਜਦ ਤੁਸੀਂ ਜਿਸ ਨੂੰ ਝੂਠ ਬੋਲ ਰਹੇ ਹੋ ਅਤੇ ਉਸ ਨੂੰ ਤੁਹਾਡੇ ਝੂਠ ਬਾਰੇ ਪਹਿਲਾਂ ਹੀ ਪਤਾ ਹੋਵੇ, ਤਾਂ ਤੁਸੀਂ ਸਿਰਫ ਉਹਦੀਆਂ ਨਜ਼ਰਾਂ ਵਿੱਚ ਨਹੀਂ ਬਲਕਿ ਆਪਣੀਆਂ ਨਜ਼ਰਾਂ ਵਿੱਚ ਵੀ ਬੁਰੇ ਅਤੇ ਛੋਟੇ ਬਣ ਜਾਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।